ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬ ਵਿੱਚ ਹੜ੍ਹਾਂ ਨੇ ਜਿਹੜੀ ਤਬਾਹੀ ਮਚਾਈ ਹੋਈ ਆ ਤੇ ਦਿਨ ਬਰ ਦਿਨ ਜਿਹੜਾ ਉਹਦਾ ਖਤਰਾ ਵੱਧਦਾ ਜਾ ਰਿਹਾ। ਇਸ ਦੇ ਵਿੱਚ ਜਿਹੜੇ ਪ- ਪਸ਼ੂ ਆ, ਅ, ਕਿੰਨੇ ਰੁੜ ਗਿਆ, ਉਹਦੀ ਗਿਣਤੀ ਕਰਨੀ ਇਸ ਵਕਤ ਕਾਫੀ ਔਖੀ ਆ। ਇਹ ਤਾਂ ਕੁਛ ਦਿਨਾਂ ਬਾਅਦ ਜਦੋਂ ਇਹ ਚੀਜ਼ ਤਬਾਹੀ ਜਿਹੜੀ ਠੱਲੂਗੀ, ਕੁਦਰਤ ਵੱਲੋਂ ਫੈਲਾਈ ਗਈ ਆ ਤੇ ਜਾਂ ਇਹ ਮੇਨ ਮੇਡ ਫਲੱਡ ਨੇ, ਇਹਦੀਆਂ ਗੱਲਾਂ ਵਿਸਥਾਰ ਦੇ ਨਾਲ ਆਪਾਂ ਅ- ਫੇਰ ਕਿਸੇ ਵੀਡੀਓ ਦੇ ਵਿੱਚ ਕਰਾਂਗੇ। ਇਸ ਵਕਤ ਆਪਾਂ ਤੁਹਾਨੂੰ ਜਾਣਕਾਰੀ ਦੇਣੀ ਚਾਹੁੰਦੇ ਹਾਂ ਜੀ, ਪਠਾਨਕੋਟ ਦੇ ਵਿੱਚ ਅੱਠ ਮੌਤਾਂ ਹੋ ਚੁੱਕੀਆਂ, ਹੁਸ਼ਿਆਰਪੁਰ ਦੇ ਸ- ਵਿੱਚ ਸੱਤ, ਬਰਨਾਲੇ ਦੇ ਵਿੱਚ ਤਿੰਨ, ਨ- ਰੂਪਨਗਰ ਦੇ ਵਿੱਚ ਤਿੰਨ ਤੇ ਗੁਰਦਾਸਪੁਰ ਦੇ ਵਿੱਚ ਦੋ। ਤੇ ਇਹਦੇ ਵਿੱਚ ਜਿਹੜਾ ਅੰਕੜਾ ਆਇਆ ਜੀ ਵੀ ਕਹਿੰਦੇ ਚਾਲੀ ਅ, ਆਪਣੇ ਸੌਰੀ ਸੋਲਾਂ ਹਜ਼ਾਰ ਤੇ ਚਾਲੀ ਬੰਦੇ ਜਿਹੜੇ ਆ ਉਹ ਲਗਭਗ ਬਚਾ ਲਏ ਗਏ ਆ। ਜਿਹੜੀ ਹੜ੍ਹਾਂ ਦੀ ਮਾਰ ਉਹ ਲਗਾਤਾਰ ਵੱਧ ਵੱਧਦੀ ਰਹੀ ਵੱਧ ਰਹੀ ਆ, ਪਰ ਇੱਕ ਸਰਦਾਰ ਸਿੰਘ ਸਰਦਾਰ ਵੱਲੋਂ ਬਖਤਰਬੰਦ ਗੱਡੀਆਂ ਦਿੱਤੀਆਂ ਗਈਆਂ ਕਿ ਲੋਕਾਂ ਨੂੰ ਅ, ਲੋਕਾਂ ਨੂੰ ਬਚਾਇਆ ਜਾ ਸਕਦੇ, ਪਰ ਪੰਜਾਬ ਦੀ ਰਾਜਨੀਤੀ ਤੇ।